ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਮੁਕਤਿ ਭੁਗਤਿ ਜੁਗਤਿ ਤੇਰੀ ਸੇਵਾ, ਮੁਕਤਿ ਭੁਗਤਿ ਜੁਗਤਿ ਤੇਰੀ ਸੇਵਾ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਇ। ਮਨ ਚਿੰਦਿਆ ਫਲ ਪਾਵਣਾ, ਹਉਮੈ ਵਿਚਰੋ ਜਾਏ। ਸਤਿਗੁਰੂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਆਪ ਜੀ ਨੇ ਪਾਵਨ ਸ਼ਬਦ ਸਰਵਣ ਕੀਤਾ, ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ। ਮਹਾਰਾਜ ਜੀ ਨੇ ਆਪ ਇਤਿਹਾਸ ਤੋਂ ਸਾਰੇ ਜਾਣੂ ਹੋ ਕਿ ਬਾਬਾ ਜੇਠਾ ਬਣ ਕਰਕੇ ਗੁਰੂ ਸਾਹਿਬ ਨੇ ਬੜੀ ਸੇਵਾ ਕੀਤੀ। ਇਹ ਗੱਦੀ ਐਵੇਂ ਨਹੀਂ ਮਿਲੀ। ਗੁਰਤਾ ਗੱਦੀ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਸੇਵਾ ਭਾਵਨਾ ਨੂੰ ਵੇਖ ਕਰਕੇ ਮਹਾਰਾਜ ਜੀ ਨੇ ਇਹ ਤਖਤਾਂ ਤੇ ਬਿਰਾਜਮਾਨ ਕਰਵਾਇਆ। ਛੋਟੀ ਜਿਹੀ ਉਦਾਹਰਨ ਦਵਾਂ ਜੀ, ਕਿਉਂਕਿ ਅਸੀਂ ਸੇਵਾ ਸਾਰੇ ਕਰਦੇ ਹਾਂ। ਮਹਾਰਾਜ ਜੀ ਕਹਿੰਦੇ ਸੇਵਾ ਥੋਰੀ ਮੰਗਣ ਬਹੁਤ, ਮੰਗਦੇ ਬਹੁਤ। ਜਦੋਂ ਭਾਈ ਗੋਪਾਲਾ ਜੀ ਧੰਨ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਜਪਜੀ ਸਾਹਿਬ ਦਾ ਪਾਠ ਸੁਣਾ ਰਹੇ ਨੇ ਜੀ, ਤੇ ਪਾਠ ਬੜਾ ਸ਼ੁੱਧ ਕਰ ਰਹੇ ਨੇ, ਬਹੁਤ ਜ਼ਿਆਦਾ ਸ਼ੁੱਧ। ਤੇ ਮਹਾਰਾਜ ਮਨ ਵਿੱਚ ਸੋਚਦੇ ਨੇ, ਕਿਉਂ ਨਾ ਭਾਈ ਗੋਪਾਲੇ ਨੂੰ ਤਖਤ ਦਿੱਤਾ ਜਾਵੇ, ਤਿੰਨਾਂ ਲੋਕਾਂ ਦਾ ਰਾਜ ਦਿੱਤਾ ਜਾਵੇ, ਕਿਉਂਕਿ ਬਾਣੀ ਬੜੀ ਸ਼ੁੱਧ ਪੜ੍ਹਦੇ। ਮਹਾਰਾਜ ਜੀ ਕਹਿੰਦੇ ਨੇ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ, ਜਿਨ ਕੋ ਨਦਰ ਕਰਮ ਹੋਵੈ। ਕਰਮ ਦੀ ਗੱਲ ਹੈ ਨਾ ਜੀ, ਜਿਨ ਕੋ ਨਦਰ ਕਰਮ ਹੋਵੈ, ਹਿਰਦੈ ਤਿਨਾ ਸਮਾਣੀ, ਪੀਵਹੁ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਹੁ ਸਾਰੰਗ ਪਾਣੀ, ਕਹੈ ਨਾਨਕ ਸਦਾ ਗਾਵਹੁ ਇਹ ਸੱਚੀ ਬਾਣੀ। ਮਹਾਰਾਜ ਜੀ ਸੋਚਦੇ ਨੇ ਇਹਨੂੰ ਤਖਤਾਂ ਦਾ ਰਾਜਾ ਬਣਾ ਦਈਏ। ਤੇ ਗੁਰੂ ਸਾਹਿਬ ਆਪ ਤਖਤ ਤੋਂ ਥੋੜ੍ਹਾ ਥੋੜ੍ਹਾ ਥੱਲੇ ਹੁੰਦੇ ਜਾਂਦੇ ਨੇ ਕਿ ਬਾਣੀ ਬੜੀ ਸ਼ੁੱਧ ਪੜ੍ਹਦੇ। ਤੇ ਭਾਈ ਗੋਪਾਲੇ ਦੇ ਮਨ ਵਿੱਚ ਕੀ ਚੱਲਦਾ ਪਿਆ?